ਹੁਣ ਇੱਥੇ ਦੋ ਪੁਆਇੰਟ ਸਮਝਣ ਵਾਲੇ ਹੈ। ਇੱਕ ਤਾਂ ਸਾਡੇ ਦੁੱਖ ਦੀ ਵਜ੍ਹਾ ਕੋਈ ਦੂਜਾ ਨਹੀਂ ਹੁੰਦਾ, ਸਾਡੇ ਦੁੱਖ ਦੀ ਵਜ੍ਹਾ ਸਾਡੀ ਆਪਣੀ ਹੀ ਸੋਚ, ਕਿਉਂਕਿ ਅਸੀਂ ਬਾਰ-ਬਾਰ ਉਹ ਚੀਜ਼ ਬਾਰੇ ਸੋਚਦੇ ਜਿਹੜੀ ਸਾਨੂੰ ਦੁੱਖ ਦੇਣ ਵਾਲੀ ਹੈ, ਤਾਂ ਬਾਰ-ਬਾਰ ਦੁਖੀ। ਨਹੀਂ ਤਾਂ ਉਹ ਘਟਨਾ ਹੋਈ ਔਰ ਚਲੀ ਗਈ, ਪਰ ਅਸੀਂ ਉਹ ਘਟਨਾ ਨੂੰ ਆਪਣੇ ਮਾਈਂਡ 'ਚ ਰੱਖ ਕੇ ਜਦੋਂ ਵੀ ਸੋਚਦੇ ਹਾਂ, ਦੁਬਾਰਾ ਦੁਖੀ। ਇਹਦਾ ਮਤਲਬ ਸਾਡੇ ਦੁੱਖਾਂ ਦਾ ਕਾਰਨ ਘਟਨਾ ਘੱਟ ਆ, ਸਾਡੀ ਸੋਚ। ਸਹੀ ਗੱਲ ਹੈ ਕਿ ਨਹੀਂ? ਤਾਂ ਫਿਰ ਸਮਝਦਾਰ ਬੰਦਾ ਕੀ ਕਹੇਗਾ? ਫੋਰਗੇਟ it, ਜੋ ਬੁਰਾ ਹੈ ਇਹਨੂੰ ਫੋਰਗੇਟ ਕਰੋ, ਛੱਡ ਦਿਓ ਇਹਨੂੰ, ਕਿਉਂਕਿ ਉਹ ਚੀਜ਼ ਨੂੰ ਮੈਂ ਆਪਣੇ, ਉਹ ਯਾਦ ਨੂੰ ਮੈਂ ਆਪਣੇ ਕੋਲ ਕਿਉਂ ਰੱਖਾਂ ਜਿਹੜੀ ਮੈਨੂੰ ਤਕਲੀਫ ਦੇਣ ਵਾਲੀ ਹੈ? ਸਮਝਦੇ ਹੋ ਕਿ ਨਹੀਂ? ਪਹਿਲਾ ਪੁਆਇੰਟ ਇਹ ਤੁਹਾਡੇ ਵਾਸਤੇ। ਤਾਂ ਹੁਣ ਦੁਕਾਨ ਦੀ ਗੱਲ ਕਰੀਏ ਕਿ ਉਹ ਦੁਕਾਨਦਾਰ ਜਿਹੜਾ ਗਾਹਕ ਨੂੰ ਖੁਸ਼ੀ ਨਾਲ ਨਹੀਂ ਬੁਲਾਏਗਾ ਜਾਂ ਉਹਦਾ ਖਿਆਲ ਨਹੀਂ ਰੱਖੇਗਾ, ਫਿਰ ਉਹਦੀ ਦੁਕਾਨ ਜਲਦੀ ਬੰਦ ਵੀ, ਕਿਉਂਕਿ ਇਹ 'ਚ ਫਿਰ ਨੁਕਸਾਨ ਕਿਹਦਾ ਹੈ? ਉਹਦਾ ਆਪਣਾ ਹੈ ਨਾ। ਇਸ ਲਈ ਇੱਥੇ ਦੱਸਣਾ ਕੀ ਚਾਹੁੰਦੇ ਆ ਕਿ ਅਗਰ ਇਨਸਾਨ ਕੋਈ ਵੀ ਬਿਜ਼ਨਸ ਕਰੇ ਤਾਂ ਆਪਣੀ ਜ਼ਿੰਦਗੀ ਦਾ ਰੂਲ ਇਹ ਹੈ ਕਿ ਕੁਝ ਬੁਰਾ ਤੁਹਾਨੂੰ ਬੋਲੇ, ਉਹਨੂੰ ਛੱਡ ਦਿਓ, ਉਹਨੂੰ ਭੁੱਲ ਜਾਓ, ਕਿਉਂਕਿ ਕਿਸੇ ਇੱਕ ਦੇ ਬੁਰਾ ਬੋਲਣ ਨਾਲ ਤੁਸੀਂ ਬੁਰੇ ਬਣ ਜਾਓਗੇ ਬੁਰੇ। ਹੁਣ ਅਸੀਂ ਕਹਾਂਗੇ, ਇੱਥੇ ਹੋ ਸਕਦਾ ਕੋਈ ਇਦਾਂ ਦਾ ਹੋਵੇ ਜਿਹਨੂੰ ਕੋਈ ਫਰੂਟ ਪਸੰਦ ਨਾ ਹੋਵੇ। ਫਰਜ਼ ਕਰੋ ਕਿਸੇ ਨੂੰ ਸੇਬ ਪਸੰਦ ਨਹੀਂ, ਮੈਨੂੰ ਸੇਬ ਖਾਣਾ ਪਸੰਦ ਨਹੀਂ, ਜਾਂ ਮੈਨੂੰ ਮੈਂਗੋ ਖਾਣਾ ਪਸੰਦ ਨਹੀਂ, ਜਾਂ ਮੈਨੂੰ ਅੰਗੂਰ ਖਾਣਾ ਪਸੰਦ ਨਹੀਂ। ਹੋ ਸਕਦਾ, ਕਿਉਂਕਿ ਹਰੇਕ ਦੀ ਆਪਣੀ ਆਪਣੀ ਕੁਛ, ਕਈ ਫਰੂਟ ਕਿਸੇ ਨੂੰ ਪਸੰਦ ਹੁੰਦੇ ਤਾਂ ਕਈ ਪਸੰਦ, ਕਈ ਸਬਜ਼ੀ ਕਿਸੇ ਨੂੰ ਪਸੰਦ ਹੁੰਦੀ, ਕੋਈ ਸਬਜ਼ੀ ਕਿਸੇ ਨੂੰ ਪਸੰਦ, ਕਿਸੇ ਨੂੰ ਬਤਾਊਂ ਬੜੇ ਅੱਛੇ ਲੱਗਦੇ, ਕੋਈ ਕਹਿੰਦਾ ਮੈਨੂੰ ਬਤਾਊਂ ਪਸੰਦ। ਹੋ ਜਾਂਦਾ ਕਿ ਨਹੀਂ ਏਦਾਂ? ਤੁਹਾਨੂੰ ਹੈ ਕੋਈ ਇਦਾਂ ਦੀ ਸਬਜ਼ੀ ਜਿਹੜੀ ਪਸੰਦ ਨਹੀਂ, ਮੈਂ ਨਹੀਂ ਇਹ ਖਾਣੀ? ਕਿਉਂਕਿ ਹੁੰਦੀ ਹੈ ਇਦਾਂ ਦੀ ਨਾ। ਹੁਣ ਫਰਜ਼ ਕਰੋ, ਉਦਾਹਰਨ ਦੇ ਵਾਸਤੇ ਦੱਸਣ ਲੱਗੇ ਕਿ ਬਤਾਊਂ ਹੈ, ਤੁਹਾਨੂੰ ਬਤਾਊਂ ਪਸੰਦ ਨਹੀਂ ਹੈ। ਹੁਣ ਤੁਸੀਂ ਇੱਥੇ ਬਤਾਊਂ ਨੂੰ ਰੱਖ ਦਿਓ, ਸਮਝਦੇ ਹੋ ਕਿ ਨਹੀਂ? ਉਹਨੂੰ ਬੁਰਾ ਬੋਲੀ ਜਾਓ, ਤਾਂ ਤੁਹਾਡੇ ਬੁਰਾ ਬੋਲਣ ਨਾਲ ਬਤਾਊਂ ਨੇ ਕੀ ਕੁਝ ਹੋਰ ਬਣ ਜਾਣਾ ਕਿ ਬਤਾਊਂ ਹੀ ਰਹਿਣਾ ਹੈ? ਬਤਾਊਂ ਨੇ ਤਾਂ ਬਤਾਊਂ ਹੀ ਰਹਿਣਾ ਨਾ। ਤੁਸੀਂ ਬੋਲੋ ਬੁਰਾ, ਅੱਧਾ ਘੰਟਾ ਬੋਲੋ, ਘੰਟਾ ਬੋਲੋ, ਕੱਢੋ ਗਾਲਾਂ ਉਹਨਾਂ ਨੂੰ, ਇਹ ਬਤਾਊਂ ਨਿਕੰਮਾ, ਬਤਾਊਂ ਇਦਾਂ, ਬਤਾਊਂ ਮੈਨੂੰ ਪਸੰਦ ਨਹੀਂ, ਇਹ ਬਤਾਊਂ ਦਾ ਆਹ ਕਰ ਦੇਵਾਂ, ਬਤਾਊਂ ਦਾ ਉਹ ਕਰ ਦੇਵਾਂ। ਬਤਾਊਂ ਨੇ ਚੁੱਪ ਕਰਕੇ ਸੁਣੀ ਜਾਣਾ, ਕਿਉਂਕਿ ਪਤਾ ਕਿ ਮੇਰੀ ਵੈਲਿਊ ਘਟਣੀ। ਜੇ ਮੈਂ 15 ਰੁਪਏ ਕਿਲੋ ਤਾਂ 15 ਰੁਪਏ ਕਿਲੋ ਹੀ ਰਹਿਣਾ, ਚਾਹੇ ਤੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈ। ਕੋਈ ਮੇਰੀ ਵੈਲਿਊ ਥੋੜੀ ਘਟ ਜਾਣੀ ਕਿ ਤੂੰ ਗਾਲਾਂ ਕੱਢੀਆਂ ਤਾਂ ਮੇਰੀ ਕੀਮਤ ਜਿਹੜੀ ਹੈ ਉਹ ਜ਼ੀਰੋ ਪੁਆਇੰਟ ਹੋ ਜਾਣੀ ਹੈ। ਨਹੀਂ, ਜੇ ਮੈਂ 20 ਰੁਪਏ ਕਿਲੋ ਮਿਲਦਾ ਤਾਂ 20 ਰੁਪਏ ਕਿਲੋ ਹੀ ਰਹਿਣਾ, ਚਾਹੇ ਜਿੰਨਾ ਮਰਜ਼ੀ ਬੋਲ ਲੈ। ਉਹ ਜ਼ਰਾ ਸੋਚ ਕੇ ਦੇਖੋ, ਤੁਹਾਡੇ ਘੰਟਾ, ਇੱਕ ਅੱਧਾ ਘੰਟਾ ਉਹਨੂੰ ਬਤਾਊਂ ਨੂੰ ਗਾਲਾਂ ਕੱਢਣ ਨਾਲ ਜੇ ਉਹਦੀ ਵੈਲਿਊ ਨਹੀਂ ਘਟਦੀ, ਤਾਂ ਕਿਸੇ ਬੰਦੇ ਨੇ ਤੁਹਾਨੂੰ ਗਾਲ ਦੇ ਦਿੱਤੀ, ਤੁਹਾਡੀ ਵੈਲਿਊ ਕਿੱਦਾਂ ਘਟ ਸਕਦੀ ਹੈ? ਸੋਚ ਕੇ ਦੇਖੋ। ਪਰ ਬੰਦਾ ਕੀ ਕਹਿੰਦਾ? ਉਹਨੇ ਮੇਰੀ ਬੇਇੱਜ਼ਤੀ ਕਰਤੀ, ਮੇਰੀ ਵੈਲਿਊ ਘਟਾਤੀ। ਉਹ ਵੈਲਿਊ ਉਹ ਨਹੀਂ ਘਟਾਉਂਦਾ, ਵੈਲਿਊ ਤੁਸੀਂ ਆਪਣੀ।
ਆਪਣੀ ਸੋਚ ਨਾਲ ਹੀ ਘਟਾ ਲੈਂਦੇ ਹੋ। ਤਾਂ ਜੇ ਤੁਸੀਂ ਸੋਚੋ ਇੱਕ ਬਤਾਊਂ 20 ਰੁਪਏ ਕਿਲੋ ਆ, ਕੱਢੋ ਗਾਲਾਂ, ਉਹਦੀ ਕੀਮਤ ਨਹੀਂ ਘਟਦੀ, ਤਾਂ ਮੈਨੂੰ ਤਾਂ ਮੇਰੇ ਰੱਬ ਨੇ ਬਣਾਇਆ, ਮੈਂ ਤਾਂ ਇਨਸਾਨ ਹਾਂ, ਮੇਰੀ ਵੈਲਿਊ ਕਿੱਦਾਂ ਕੋਈ ਘਟਾ ਸਕਦਾ ਹੈ? ਬਸ ਆਪਣੀਆਂ ਨਜ਼ਰਾਂ 'ਚ ਮੇਰੀ ਵੈਲਿਊ ਹਮੇਸ਼ਾ, ਕਹਿ ਦਿਓ, ਅਪ ਰਹਿਣੀ ਚਾਹੀਦੀ ਹੈ, ਉੱਚੀ ਰਹਿਣੀ ਚਾਹੀਦੀ ਹੈ। ਸਮਝ ਆ ਰਹੀ ਹੈ ਕਿ ਨਹੀਂ? ਉਹ ਦੱਸਣਾ ਅਸੀਂ ਇਹੀ ਚਾਹੁੰਦੇ ਕਿ ਕਿਸੇ ਦੇ ਬੁਰਾ ਬੋਲਣ ਨਾਲ ਤੁਹਾਡੀ ਕੀਮਤ ਨਹੀਂ ਘਟਦੀ, ਬਲਕਿ ਤੁਹਾਡਾ ਜਿਹੜਾ ਮਾਈਂਡ ਹੈ ਨਾ, ਇਹ ਗੱਲ ਨੂੰ ਬਾਰ-ਬਾਰ ਸੋਚ-ਸੋਚ ਕੇ ਦੁਖੀ, ਮੇਰੀ ਬੇਇੱਜ਼ਤੀ ਹੋ ਗਈ, ਮੇਰੀ ਬੇਇੱਜ਼ਤੀ ਹੋ ਗਈ, ਉਹਨਾਂ ਮੇਰੀ ਬੇਇੱਜ਼ਤੀ ਕਰਤੀ, ਉਹਨਾਂ ਮੈਨੂੰ ਬੁਰਾ ਬੋਲਤਾ, ਉਹਨਾਂ ਮੈਨੂੰ ਇਦਾਂ ਕਹਿ ਦਿੱਤਾ। ਛੱਡੋ ਇਹਨਾਂ ਚੀਜ਼ਾਂ ਨੂੰ। ਇਹ ਸੋਚੋ ਕਿ ਦੁਨੀਆ ਤੇ ਹਰ ਅੱਛੀ ਤੋਂ ਅੱਛੀ ਚੀਜ਼ ਵੀ ਹਰੇਕ ਨੂੰ ਪਸੰਦ। ਹੁਣ ਬਤਾਊਂ 'ਚ ਕਿਹੜੀ ਬੁਰਾਈ ਹੈ ਜਿਹੜੇ ਕੋਈ ਕਹਿੰਦਾ ਮੈਨੂੰ ਬਤਾਊਂ ਪਸੰਦ ਹੈ? ਫਲ 'ਚ ਕਿਹੜੀ ਬੁਰਾਈ ਹੁੰਦੀ ਹੈ? ਕੋਈ ਬੁਰਾਈ ਨਹੀਂ ਹੁੰਦੀ। ਕੋਈ ਕਹਿੰਦਾ ਮੈਨੂੰ ਆਹ ਫਲ ਪਸੰਦ ਹੈ ਨਹੀਂ। ਹੁਣ ਤੈਨੂੰ ਨਹੀਂ ਪਸੰਦ ਤਾਂ ਹਜ਼ਾਰਾਂ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਉਹ ਪਸੰਦ। ਸਮਝਦੇ ਹੋ ਕਿ ਨਹੀਂ? ਤਾਂ ਜੇ ਇਹ ਬੰਦਾ ਤੈਨੂੰ ਗਾਲਾਂ ਕੱਢ ਰਿਹਾ ਤਾਂ ਕੱਢਣ ਦੇ, ਉਹ ਹਜ਼ਾਰਾਂ ਲੱਖਾਂ ਹੀ ਦੁਨੀਆ ਤੇ ਇਦਾਂ ਦੇ ਹੋਣਗੇ ਜਿਹੜੇ ਤੇਰੇ ਨਾਲ ਪਿਆਰ ਕਰਨ ਵਾਲੇ ਆ, ਉਹਨਾਂ ਵੱਲ ਧਿਆਨ ਦੇ। ਇਹਦੀ ਫਿਕਰ ਕੀ ਕਰਨੀ? ਕਿਉਂਕਿ ਅਸੀਂ ਬਹੁਤ ਵਾਰ ਦੱਸੀਦਾ ਹੈ, ਜੇ ਇੱਕ ਪੇੜ ਦੇ ਉੱਪਰ ਨਾ ਸਭ ਤੋਂ ਮਿੱਠਾ ਅੰਬ ਵੀ ਲੱਗਾ ਹੋਵੇ, ਲਾਲ ਲਾਲ ਰਸ ਨਾਲ ਭਰਿਆ ਮਿੱਠਾ ਅੰਬ, ਤਾਂ ਕੋਈ ਪਤਾ ਦੇਖ ਕੇ ਕੀ ਕਹੇਗਾ? ਮੈਨੂੰ ਤਾਂ ਅੰਬ ਹੀ ਪਸੰਦ ਹੈ ਨਹੀਂ। ਕੀ ਕਰ ਲੇਗਾ ਅੰਬ ਵਿਚਾਰਾ? ਸਮਝਦੇ ਹੋ ਕਿ ਨਹੀਂ? ਉਹ 'ਚ ਅੰਬ ਦਾ ਕਸੂਰ ਨਹੀਂ ਹੈ, ਉਹ 'ਚ ਕਸੂਰ ਹੈ ਉਹਦੀ ਆਪਣੀ ਸਮਝ ਦਾ। ਕਿਉਂਕਿ ਹਰ ਫਲ ਹਰ ਇੱਕ ਨੂੰ ਪਸੰਦ ਨਹੀਂ ਹੁੰਦਾ, ਹਰ ਸਬਜ਼ੀ ਵੀ ਹਰ ਇੱਕ ਨੂੰ ਪਸੰਦ, ਔਰ ਹਰ ਇਨਸਾਨ ਵੀ ਹਰੇਕ ਨੂੰ ਪਸੰਦ। ਤਾਂ ਹੀ ਤਾਂ ਲੋਕ ਦੇਖਿਆ ਸੰਤਾਂ ਫਕੀਰਾਂ ਨੂੰ ਵੀ ਗਾਲਾਂ ਕੱਢੀ ਜਾਂਦੇ ਆ, ਹਾਲਾਂਕਿ ਉਹ ਵਿਗਾੜਦੇ ਕਿਸੇ ਦਾ ਕੀ ਹੈ? ਕਿਸੇ ਨੂੰ ਬੁਰਾ ਕੀ ਕਹਿੰਦੇ ਹੋ? ਸੱਚਾਈ ਦੀ ਸਿੱਖਿਆ ਦਿੰਦੇ ਆ। ਜੀਸਸ ਕ੍ਰਾਈਸਟ ਨੇ ਸੱਚ ਦੀ ਸਿੱਖਿਆ ਦਿੱਤੀ, ਪਰ ਲੋਕਾਂ ਨੇ ਕੀ ਦਿੱਤਾ? ਸੂਲੀ ਚੜ੍ਹਾ ਦਿੱਤਾ, ਸਲੀਬ ਤੇ ਹੱਥਾਂ ਪੈਰਾਂ 'ਚ ਕਿੱਲ ਠੋਕ ਦਿੱਤੇ। ਗੁਰੂਆਂ ਨੇ ਸੱਚ ਦੀ ਸਿੱਖਿਆ ਦਿੱਤੀ, ਦੁਨੀਆ ਨੇ ਕੀ ਦਿੱਤਾ? ਤੱਤੀਆਂ ਤਵੀਆਂ ਤੇ ਗੁਰੂਆਂ ਨੂੰ ਬਿਠਾ ਦਿੱਤਾ। ਜਾਂ ਮਹਾਤਮਾ ਬੁੱਧ ਦੀ ਗੱਲ ਕਰੀਏ, ਉਹਨਾਂ ਨੇ ਸੱਚ ਦੀ ਗੱਲ ਕੀਤੀ, ਤਾਂ ਦੁਨੀਆ ਨੇ ਕੀ ਕੀਤਾ? ਪਾਗਲ ਕੁੱਤੇ ਮਗਰ ਛੱਡ ਦਿੱਤੇ, ਹਲਕੇ ਕੁੱਤੇ ਮਗਰ ਛੱਡ ਦਿੱਤੇ। ਹਜ਼ੂਰ ਮੁਹੰਮਦ ਨੇ ਸੱਚ ਦੀ ਗੱਲ ਕੀਤੀ, ਲੋਕਾਂ ਨੇ ਪੱਥਰ ਮਾਰੇ, ਲਹੂ ਲੁਹਾਨ ਕਰਤਾ ਸਰੀਰ ਨੂੰ। ਤਾਂ ਸੰਤ ਗੁਰੂ ਰਹਿਬਰ ਤਾਂ ਹਮੇਸ਼ਾ ਅੱਛੀ ਗੱਲ ਕਰਦੇ ਐ, ਪਰ ਜਿਨ੍ਹਾਂ ਨਹੀਂ ਸਮਝਣਾ, ਉਹ ਤਾਂ ਰੱਬ ਨੂੰ ਵੀ ਗਾਲਾਂ ਕੱਢ ਦਿੰਦੇ ਐ। ਸਮਝਦੇ ਹੋ ਕਿ ਨਹੀਂ? ਸ਼ਾਇਦ ਤੁਸੀਂ ਵੀ ਸੁਣਿਆ ਹੋਵੇਗਾ, ਦੇਖਿਆ ਹੋਵੇਗਾ ਕਿ ਕਈ ਵਾਰ ਨਸ਼ਾ ਕਰਕੇ ਨਾ, "ਆ ਜਾ ਰੱਬਾ ਥੱਲੇ ਆ, ਫਿਰ ਤੈਨੂੰ ਦੱਸਾਂ ਮੈਂ।" ਸਮਝਦੇ ਹੋ ਕਿ ਨਹੀਂ? ਰੱਬ ਕਹਿੰਦਾ, ਕੋਈ ਗੱਲ ਨਹੀਂ, ਇੱਕ ਦਿਨ ਤੂੰ ਉੱਪਰ ਆਣਾ, ਫਿਰ ਮੈਂ ਦੱਸੂ ਤੈਨੂੰ। ਸਮਝਦੇ ਹੋ? ਕਿਉਂਕਿ ਜਾਣਾ ਤਾਂ ਇੱਕ ਦਿਨ ਸਾਰਿਆਂ ਨੇ। ਤਾਂ ਹੀ ਤਾਂ ਕਹਿੰਦੇ, ਮਿੱਟੀ ਹੈ ਤੇ ਮਿੱਟੀ ਰਹਿਣਾ, ਫਿਰ ਕਾਹਦੀ ਬੱਲੇ ਬੱਲੇ। ਮਿੱਟੀ ਹੈ ਤੇ ਮਿੱਟੀ ਰਹਿਣਾ, ਫਿਰ ਕਾਹਦੀ ਬੱਲੇ ਬੱਲੇ। ਉਹ ਅੱਜ ਮਿੱਟੀ ਦੇ ਉੱਤੇ ਬੈਠਾ, ਕੱਲ੍ਹ ਮਿੱਟੀ ਦੇ। ਅੱਜ ਉੱਪਰ ਬਹਿ ਲਾ ਜਿੰਨਾ ਮਰਜ਼ੀ ਟੋਰਾਂ ਬਣਾ ਕੇ, ਟੋਰ ਕੱਢ ਲਗੇ ਨਾ, ਮੈਂ ਬੜਾ ਵੀ ਆਲੀਸ਼ਾਨ, ਮੇਰੀ ਇਦਾਂ ਆ, ਮੇਰਾ ਇਦਾਂ, ਇੰਨਾ ਵੱਡਾ ਘਰ ਮੇਰਾ, ਇੰਨੀ ਵੱਡੀ ਕੋਠੀ ਆ, ਮੇਰੀ ਪਦਵੀ ਆ, ਮੇਰੀ ਕੁਰਸੀ, ਕਈ ਕਹਿ ਦਿੰਦੇ ਨਾ, ਕਿਉਂਕਿ ਹਰੇਕ ਨੂੰ ਆਪਣੀ ਆਪਣੀ, ਕਿਸੇ ਨੂੰ ਧਨ ਦਾ ਹੰਕਾਰ, ਕਿਸੇ ਨੂੰ ਆਪਣੀਆਂ ਕੁਰਸੀਆਂ ਦਾ ਹੰਕਾਰ ਕਿ ਮੈਂ ਫਲਾਨਾ ਮਿਨਿਸਟਰ ਹਾਂ ਜਾਂ ਮੈਂ ਫਲਾਨੀ ਆਹ ਪਦਵੀ ਮੇਰੇ ਕੋਲ, ਮੈਂ ਪ੍ਰਧਾਨ, ਯਾਨੀ ਇਦਾਂ ਦੀਆਂ ਕਈ ਇਨਸਾਨ ਦੇ ਅੰਦਰ ਚੀਜ਼ਾਂ ਹੈ ਜਿਹਦਾ ਇਨਸਾਨ ਨੂੰ ਹੰਕਾਰ ਹੁੰਦਾ ਹੈ। ਪਰ ਕਹਿੰਦੇ ਜਿੰਨਾ ਮਰਜ਼ੀ ਕਰ ਲੈ, ਸਿਕੰਦਰ ਵਰਗੇ ਬੜੇ ਬਾਦਸ਼ਾਹ, ਦੁਨੀਆ ਨੂੰ ਜਿੱਤਣ ਵਾਲੇ ਵਿਜੇਤਾ, ਉਹ ਮਿੱਟੀ ਚਲੇ ਗਏ, ਤਾਂ ਤੂੰ ਕੀ ਚੀਜ਼ ਹੈ?
ਇਸ ਕਰਕੇ ਉਹ ਕਹਿੰਦੇ, ਯਾਦ ਰੱਖ, ਦਾਤਾਂ ਦੇਣ ਵਾਲਾ ਉਹ ਦਾਤਾ ਹੈ, ਉਹ ਦਾਤੇ ਨੂੰ ਨਾ ਕਦੀ ਭੁੱਲ। ਬਾਕੀ ਦੁਨੀਆ ਬੁਰਾ ਬੋਲਦੀ ਹੈ ਤਾਂ ਦੁਨੀਆ ਪਿੱਛੇ ਲੱਗ ਕੇ ਆਪਣੇ ਆਪ ਨੂੰ ਨੀਵਾਂ ਨਾ ਸਮਝ, ਆਪਣੇ ਆਪ ਨੂੰ ਬੁਰਾ ਨਾ ਸਮਝ, ਕਿਉਂਕਿ ਹਰੇਕ ਨੇ ਉੱਦਾਂ ਦੀ ਗੱਲ ਹੀ ਕਰਨੀ ਹੈ ਜਿੱਥੇ ਤੱਕ ਉਹਦੀ ਸਮਝ ਹੈ। ਆਪਣੀ ਸਮਝ ਤੋਂ ਜ਼ਿਆਦਾ ਤਾਂ ਕੋਈ ਸੋਚ ਸੋਚ ਸਕਦਾ ਹੈ? ਫਿਰ ਜਦੋਂ ਕੋਈ ਬੁਰਾ ਬੋਲੇ ਤਾਂ ਫਿਰ ਗੁੱਸਾ ਨਾ ਕਰੋ, ਬਲਕਿ ਸੋਚੋ ਇਹਦੀ ਸਮਝ ਹੀ, ਕਿਉਂਕਿ ਕਹਿੰਦੇ ਕੱਚ ਨੂੰ ਜਾਂ ਜਿਹੜਾ ਕਹਿੰਦੇ ਨਾ ਕੌੜੀਆਂ ਦੇ ਵਪਾਰੀ ਹੁੰਦੇ ਆ, ਉਹਨਾਂ ਨੂੰ ਹੀਰਿਆਂ ਦੀ ਪਰਖ, ਹੁਣ ਲਾਲਾਂ ਦੀ ਪਰਖ ਕਿੱਥੋਂ ਹੋਣੀ ਹੈ? ਲਾਲਾਂ ਦੀ ਪਰਖ ਤਾਂ ਜੌਹਰੀਆਂ ਨੂੰ ਹੁੰਦੀ ਹੈ। ਇੱਕ ਤਾਂ ਹੁੰਦੇ ਕੌੜੀਆਂ ਵੇਚਣ ਵਾਲੇ, ਕੌਡੀਆਂ, ਕੌਡੀਆਂ ਸਮਝਦੇ ਹੋ ਨਾ ਤੁਸੀਂ? ਉਹ ਛੋਟੀ ਛੋਟੀਆਂ ਹੁੰਦੀਆਂ ਨੇ, ਧਾਗਾ ਪਾ ਕੇ ਬੰਦਾ ਕਦੀ ਹੱਥ 'ਚ ਪਾ ਲੈਂਦਾ, ਕਦੀ ਗਲ ਤੇ ਹਾਰ ਬਣਾ ਕੇ ਪਾ ਲੈਂਦਾ। ਸੋ ਕੌਡੀਆਂ ਦੇ ਵਪਾਰੀ ਲਾਲਾਂ ਦੀ ਕੀਮਤ ਕਦੀ ਨਹੀਂ ਜਾਣ ਸਕਦੇ। ਇਸ ਕਰਕੇ ਤੁਹਾਨੂੰ ਵੀ ਪਰਮਾਤਮਾ ਨੇ ਬਣਾਇਆ, ਤੁਸੀਂ ਵੀ ਲਾਲ ਹੋ, ਸਭ ਤੋਂ ਕੀਮਤੀ ਹੋ। ਇਸ ਲਈ ਤਾਂ ਹੀ ਅਸੀਂ ਦੱਸੀਦਾ ਕਿ ਆਪਣੇ ਜੀਵਨ ਦੀ ਵੈਲਿਊ ਨੂੰ ਸਮਝਣਾ ਹੈ, ਆਪਣੇ ਜੀਵਨ ਦੀ ਕੀਮਤ ਨੂੰ ਜਾਣਨਾ ਹੈ, ਤਾਂ ਸਾਨੂੰ ਫਕੀਰਾਂ, ਗੁਰੂਆਂ, ਰਹਿਬਰਾਂ ਦੀ ਸੰਗਤ ਕਰਨੀ, ਉਹਨਾਂ ਦੀ ਸੋਹਬਤ 'ਚ ਬੈਠਣਾ ਪੈਣਾ ਹੈ, ਕਿਉਂਕਿ ਐਸੀ ਜਗ੍ਹਾ ਬੈਠੋ ਜਿੱਥੇ ਸਾਨੂੰ ਅੰਦਰਲਾ ਗਿਆਨ ਦਿੱਤਾ ਜਾਵੇ। ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਬਹੁਤ ਜਗ੍ਹਾ ਹੁੰਦਾ ਕਿ ਬਾਹਰਲੀਆਂ ਗੱਲਾਂ ਤਾਂ ਬੜੀਆਂ ਦੱਸੀਆਂ ਜਾਂਦੀਆਂ ਹੈ, ਬਾਹਰਲੀਆਂ ਕਥਾਵਾਂ ਤਾਂ ਬੜੀਆਂ ਸੁਣਾਈਆਂ ਜਾਂਦੀਆਂ ਹੈ, ਉਹ ਕੀ ਫਾਇਦਾ ਜੇ ਆਪਣੇ ਅੰਦਰ ਨੂੰ ਨਾ ਸਮਝ ਪਾਏ ਅਸੀਂ? ਸਮਝ ਆ ਰਹੀ ਕਿ ਨਹੀਂ? ਇਸ ਲਈ ਮਜ਼ਾ ਤਾਂ ਉਦੋਂ ਜਦੋਂ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਬੈਠੀਏ ਔਰ ਸਤਸੰਗ ਚੋਂ ਜਦੋਂ ਉੱਠੀਏ ਨਾ, ਜਿੱਦਾਂ ਹੁਣ ਫਰਜ਼ ਕਰੋ ਇੱਕ ਜਗ੍ਹਾ ਸਤਸੰਗ ਹੋਇਆ, ਉਦਾਹਰਨ ਦੇਣ ਲੱਗਿਆ ਤੁਹਾਨੂੰ ਕਿ ਇੱਕ ਜਗ੍ਹਾ ਸਤਸੰਗ ਹੋ ਰਿਹਾ ਹੈ, ਉੱਥੇ ਸ਼੍ਰੀ ਰਾਮ ਦੀ ਗੱਲ ਸੁਣਾਈ ਗਈ। ਹੁਣ ਜਦੋਂ ਪੁੱਛਿਆ ਗਿਆ ਸਤਸੰਗ ਤੋਂ ਬਾਅਦ, ਹਾਂ ਵੀ ਅੱਜ ਕੀ ਪਤਾ ਲੱਗਾ? ਉਹ ਕਹਿੰਦੇ ਮੈਨੂੰ ਸ਼੍ਰੀ ਰਾਮ ਦੇ ਜੀਵਨ ਬਾਰੇ ਪਤਾ ਲੱਗਾ, ਸੀਤਾ ਦਾ ਹਰਨ ਕਿੱਦਾਂ ਹੋਇਆ ਔਰ ਰਾਵਣ ਦਾ ਅੰਤ ਕਿੱਦਾਂ ਹੋਇਆ, ਹਨੂਮਾਨ ਨੇ ਕੀ ਕੀਤਾ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ। ਸਮਝਦੇ ਹੋ ਕਿ ਨਹੀਂ? ਔਰ ਦੂਜੇ ਪਾਸੇ ਦੂਜੀ ਜਗ੍ਹਾ ਸਤਸੰਗ ਹੋਇਆ, ਉੱਥੇ ਇਨਸਾਨ ਨੂੰ ਵਿਸ਼ਵਾਸ ਦੀ ਗੱਲ ਦੱਸੀ ਗਈ, ਹਿੰਮਤ ਦੀ ਗੱਲ ਦੱਸੀ ਗਈ, ਹੌਸਲੇ ਦੀ ਗੱਲ ਦੱਸੀ ਗਈ। ਉਹਨੂੰ ਪੁੱਛਿਆ ਸਤਸੰਗ ਤੋਂ, ਹਾਂ ਵੀ ਤੈਨੂੰ ਕੀ ਹੋਇਆ? ਉਹ ਕਹਿੰਦਾ ਮੇਰੀ ਹਿੰਮਤ ਵਧੀ, ਮੇਰਾ ਹੌਸਲਾ ਵਧਿਆ, ਮੇਰਾ ਸਾਹਸ ਵਧਿਆ, ਹੁਣ ਮੈਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ। ਤਾਂ ਫਰਕ ਕਾਹਦਾ ਹੈ ਫਿਰ? ਸੋ ਗੱਲ ਸਿਰਫ ਕਿਸੇ ਸੰਤ ਮਹਾਪੁਰਸ਼ ਦੀ ਜ਼ਿੰਦਗੀ ਦੇ ਨੌਲੇਜ ਦੀ ਨਹੀਂ ਹੈ, ਗੱਲ ਇਹ ਹੈ ਕਿ ਉਹ ਗੱਲ ਹੋਵੇ ਜਿੰਨਾ ਸਾਡੀ ਹਿੰਮਤ, ਕਿਉਂਕਿ ਉਹਨਾਂ ਨੇ ਤੇ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਕਰਕੇ ਆਪਣੇ ਨਾਮ ਨੂੰ ਉਚਾਈਆਂ ਤੇ ਲੈ ਗਏ। ਪਰ ਅੱਜ ਅਸੀਂ ਅਗਰ ਮੁਸ਼ਕਿਲਾਂ ਤੋਂ ਡਰਦੇ ਰਹੇ ਤਾਂ ਸਾਡਾ ਨਾਮ ਉੱਚਾ ਕਿੱਦਾਂ ਹੋਏਗਾ? ਸਾਡਾ ਨਾਮ ਉੱਚਾ ਹੋਣ ਵਾਸਤੇ, ਸਾਨੂੰ ਕਾਮਯਾਬੀ ਪਾਉਣ ਵਾਸਤੇ ਉਹ ਚੀਜ਼ ਸਮਝਣੀ ਪੈਣੀ ਹੈ ਜਿਹਦੇ ਨਾਲ ਸਾਡੀ ਹਿੰਮਤ, ਜਿਹਦੇ ਨਾਲ ਸਾਡਾ ਹੌਸਲਾ, ਜਿਹਦੇ ਨਾਲ ਸਾਡੇ ਅੰਦਰ ਨਿਡਰਤਾ ਆਵੇ। ਨਿਡਰਤਾ ਆਏਗੀ, ਹਿੰਮਤ ਆਏਗੀ, ਹੌਸਲਾ ਵਧੇਗਾ, ਤਾਂ ਫੇਰ ਹੀ ਅਸੀਂ ਜੀਵਨ ਦੇ ਦੁੱਖਾਂ ਦਾ ਮੁਕਾਬਲਾ ਕਰ ਸਕਾਂਗੇ। ਇਸ ਲਈ ਗੁਰੂ ਰਹਿਬਰ, ਪੀਰ ਫਕੀਰ ਸਾਡੀ ਹਿੰਮਤ ਨੂੰ ਵਧਾਉਂਦੇ ਹੈ। ਤਾਂ ਹੀ ਇੱਥੇ ਉਹ ਸ਼ਬਦ ਬਾਰੇ ਗੱਲ ਕਰਾਂਗੇ ਕਿ फ़कीरों की सोहबत ने मुझे खुशियों से जीना, ਕਿਉਂਕਿ ਫਕੀਰਾਂ ਦੀ ਸੋਹਬਤ 'ਚ ਬਹਿ ਕੇ ਹੀ ਬੰਦੇ ਨੂੰ ਪਤਾ ਲੱਗਦਾ ਹੈ ਖੁਸ਼ੀਆਂ ਨਾਲ ਜ਼ਿੰਦਗੀ ਕਿੱਦਾਂ। ਜਿਹੜਾ ਬੰਦਾ ਡਰ ਡਰ ਕੇ ਜ਼ਿੰਦਗੀ ਜੀਂਦਾ ਨਾ, ਫਿਰ ਗੁਰੂ ਰਹਿਬਰ ਸਮਝਾਉਂਦੇ, ਡਰ ਨਾ, ਡਰ ਛੱਡ ਔਰ ਆਪਣੇ ਰੱਬ ਤੇ ਆਪਣੇ ਮਾਲਿਕ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ। ਕਿਉਂਕਿ ਅਸੀਂ ਬਹੁਤ ਵਾਰ ਦੱਸੀਦਾ ਹੈ, ਇੱਕ ਸ਼ੇਰ ਸਾਨੂੰ ਬੜਾ ਪਿਆਰਾ ਲੱਗਦਾ, ਇੱਥੇ ਵੀ ਕਹਿਣਾ ਚਾਹਾਂਗੇ ਕਿ ਔਖੀ ਗੱਲ ਨਾ ਕੋਈ ਜਹਾਨ ਉੱਤੇ, ਔਖੀ ਕੋਈ ਵੀ ਗੱਲ, ਕੋਈ ਵੀ ਕੰਮ ਦੁਨੀਆ ਤੇ ਔਖਾ ਨਹੀਂ ਹੈ, ਪਰ ਔਖਾ ਕਦੋਂ ਤੱਕ ਲੱਗਦਾ ਹੈ? ਸਮਝਣਾ ਜ਼ਰਾ। ਔਖਾ ਜਿੱਦਾਂ ਕਈ ਵਾਰ ਬੰਦੇ ਨੂੰ ਨਾ ਕਿਤੇ ਠੰਡੇ ਪਾਣੀ 'ਚ ਨਹਾਉਣਾ ਹੋਵੇ ਨਾ, ਪਹਿਲਾਂ ਪਹਿਲਾਂ ਲੱਗਦਾ ਹਾਂ ਵੀ ਠੰਡ ਬੜੀ ਹੈ, ਪਰ ਜਦੋਂ ਇੱਕ ਵਾਰੀ ਬੰਦਾ ਵੜ ਜਾਵੇ ਨਾ, ਤਾਂ ਫਿਰ ਉਹ ਠੰਡ, ਕਈ ਵਾਰ ਪਾਣੀ ਗਰਮ ਹੁੰਦਾ ਹੈ, ਸਮਝਦੇ ਹੋ ਕਿ ਨਹੀਂ? ਪਹਿਲਾਂ ਪਹਿਲਾਂ ਔਖਾ ਲੱਗਦਾ ਹੈ, ਪਰ ਇੱਕ ਵਾਰ ਚੁੱਭੀ ਮਾਰ ਦਿਓ ਤਾਂ ਫਿਰ ਮਜ਼ਾ ਆਉਣਾ ਸ਼ੁਰੂ। ਇਹ ਲਈ ਇਦਾਂ ਦੀਆਂ ਬਹੁਤ ਚੀਜ਼ਾਂ ਹੈ। ਕਈ ਵਾਰ ਬੰਦਾ ਪਹਾੜ ਨੂੰ ਦੇਖਦਾ ਹੈ ਵੀ ਪਹਾੜ ਬੜਾ ਉੱਚਾ ਹੈ, ਔਖਾ ਹੈ, ਪਰ ਕਹਿੰਦੇ ਇੱਕ ਵਾਰ ਸਫ਼ਰ ਸ਼ੁਰੂ ਕਰ ਦੇ, ਚੱਲ ਹੌਲੀ ਹੌਲੀ ਚੜ੍ਹਨਾ ਸ਼ੁਰੂ ਕਰ ਦੇ, ਮਜ਼ਾ ਆਉਣਾ ਸ਼ੁਰੂ। ਉਹ ਫਿਰ ਲੱਗਦਾ ਕਿ ਦੇਖਣ ਨੂੰ ਹੀ ਔਖਾ ਲੱਗਦਾ ਸੀ, ਪਰ ਚੜ੍ਹਨ ਨੂੰ, ਕਿਉਂਕਿ ਰਸਤਾ ਬਣਿਆ ਹੋਇਆ ਹੈ, ਰਸਤੇ ਤੇ ਪੈਰ ਰੱਖਦੇ ਜਾਓ, ਚੜ੍ਹਦੇ ਜਾਓ। ਸੋ ਔਖੀ ਗੱਲ ਨਾ ਕੋਈ, ਆਵਾਜ਼ ਨਹੀਂ ਆਈ, ਥੱਕ ਗਏ ਹੋ ਤਾਂ ਦੱਸ ਦਿਓ। ਔਖੀ ਗੱਲ ਨਾ ਕੋਈ ਜਹਾਨ ਉੱਤੇ, ਬਸ ਕਰਨਾ ਸਦਾ ਆਰੰਭ ਔਖਾ। ਕੋਈ ਕੰਮ ਔਖਾ ਨਹੀਂ ਹੈ, ਹਰ ਕੰਮ ਨੂੰ ਸ਼ੁਰੂ ਕਰਨਾ ਹੀ, ਇੱਕ ਵਾਰ ਸ਼ੁਰੂ ਕਰ ਦਿਓ ਤਾਂ ਫਿਰ ਹੋ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਜੇ ਇੱਥੇ ਬੈਠਾ ਬੰਦਾ ਸੋਚੀ ਜਾਵੇ ਦਰਬਾਰ ਤੇ ਜਾਣਾ ਕਿੰਨੇ ਕਿਲੋਮੀਟਰ ਹੈ, 250 ਕਿਲੋਮੀਟਰ ਬੜਾ ਦੂਰ ਹੈ, ਇੱਕ ਵਾਰ ਚੱਲ ਪਾਓ ਭਾਈ, ਗੱਡੀ ਲੈ ਕੇ ਨਿਕਲ ਪਾਓ ਤੇ ਕਿਲੋਮੀਟਰ ਘਟਦੇ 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 ਮੰਜ਼ਿਲ ਤੱਕ ਪਹੁੰਚ। ਯਾਨੀ ਪਹਿਲਾਂ ਸੋਚਾਂਗੇ ਤਾਂ ਔਖਾ ਲੱਗੇਗਾ, ਪਰ ਜਦੋਂ ਕੋਸ਼ਿਸ਼ ਕਰਦੇ ਵਾਂਗੇ ਨਾ, ਚੱਲ ਪਵਾਂਗੇ, ਫਿਰ ਔਖਾ ਕੰਮ ਵੀ ਹੌਲੀ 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 ਸੌਖਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਯਕਦਮ ਤਾਂ ਕੋਈ ਚੀਜ਼ ਹੁੰਦੀ ਨਹੀਂ। ਉਹ ਇੱਕ ਬੰਦੇ ਨੇ ਗੱਡੀ ਵੀ ਚਲਾਣੀ ਸਿੱਖਣੀ ਹੋਵੇ ਤਾਂ ਬੰਦਾ ਕਹਿੰਦਾ ਔਖੀ ਬੜੀ ਆ, ਪਰ ਜਦੋਂ ਪ੍ਰੈਕਟਿਸ ਕਰਦਾ ਹੈ ਹੌਲੀ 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 ਉਹ ਔਖੀ ਗੱਡੀ ਵੀ ਸੌਖੀ ਹੋ ਜਾਂਦੀ ਕਿ ਨਹੀਂ? ਪਰ ਜੇ ਕੋਸ਼ਿਸ਼ ਹੀ ਨਾ ਕਰੀਏ, ਬੈਠੇ ਸੋਚੀ ਜਾਈਏ, ਤਾਂ ਫਿਰ ਲੱਗਦਾ ਬੜਾ। ਹੁਣ ਬੰਦਾ ਇੱਥੇ ਜਿਹਨੂੰ ਕੋਈ ਗੱਡੀ ਨਹੀਂ ਆਉਂਦੀ, ਉਹਨੂੰ ਪੁੱਛੋ ਬੜੀ ਔਖੀ ਚਲਾਣੀ ਹੈ, ਪਰ ਜਿਹਨੂੰ ਆਉਂਦੀ ਉਹਨੂੰ ਪੁੱਛੋ ਬੜੀ ਸੌਖੀ ਹੈ। ਫਰਕ ਕੀ ਹੈ? ਫਰਕ ਹੈ ਸਿਰਫ ਗਿਆਨ ਦਾ। ਇੱਕ ਨੂੰ ਆਂਦੀ ਹੈ, ਸੌਖੀ ਹੈ, ਜਿਹਨੂੰ ਗਿਆਨ ਹੈ ਉਹਨੂੰ ਸੌਖੀ ਲੱਗਦੀ ਹੈ, ਜਿਹਨੇ ਹਾਲੇ ਕੋਸ਼ਿਸ਼ ਨਹੀਂ ਕੀਤੀ ਉਹਨੂੰ। ਸੋ ਅਗਰ ਔਖੀ ਹੁੰਦੀ ਤਾਂ ਉਹਨੇ ਕਿੱਦਾਂ ਸਿੱਖਣੀ ਸੀ?
ਜੇ ਉਹਨਾਂ ਸਿੱਖੀ ਹੈ, ਇਹਦਾ ਮਤਲਬ ਇਹ ਕੰਮ ਹੋ। ਜੇ ਇੱਕ ਬੰਦਾ ਕਰ ਸਕਦਾ ਹੈ, ਜੇ ਇੱਕ ਪਾਇਲਟ ਪਲੇਨ ਉਡਾ ਸਕਦਾ, ਤਾਂ ਇਹਦਾ ਮਤਲਬ ਅਸੀਂ ਵੀ ਸਿੱਖਣ ਦੀ ਕੋਸ਼ਿਸ਼ ਕਰੀਏ, ਅਸੀਂ ਵੀ ਪ੍ਰੈਕਟਿਸ ਲਈਏ, ਟ੍ਰੇਨਿੰਗ ਲਈਏ, ਤਾਂ ਅਸੀਂ ਵੀ ਪਲੇਨ ਉਡਾ। ਪਰ ਔਖਾ ਕਿਉਂ ਲੱਗਦਾ? ਕਿਉਂਕਿ ਜਿਹੜੇ ਕੰਮ ਨੂੰ ਬੰਦਾ ਸ਼ੁਰੂ ਨਹੀਂ ਕਰਦਾ, ਹਮੇਸ਼ਾ ਔਖਾ ਹੀ ਲੱਗਦਾ ਹੈ। ਜਿਹੜੇ ਕੰਮ ਨੂੰ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਹਮੇਸ਼ਾ ਔਖਾ ਲੱਗਦਾ ਕਿ ਨਹੀਂ? ਹੁਣ ਅੱਜ ਕੋਈ ਤੁਹਾਨੂੰ ਕਹੇ, ਲੈ ਵੀ ਆ ਬੰਦੇ ਦੇ ਇੰਜੈਕਸ਼ਨ ਲਾਣਾ ਔਖਾ ਲੱਗੇਗਾ। ਆ ਨਸ਼ੇ ਵਾਲਿਆਂ ਦੀ ਗੱਲ ਨਹੀਂ ਕਰਦੇ ਕਿ ਉਹ ਤਾਂ ਜਿੱਥੇ ਦਿਲ ਕਰਦਾ ਲਾਈ ਜਾਂਦੇ ਆ। ਸਹੀ ਢੰਗ ਨਾਲ ਇੰਜੈਕਸ਼ਨ ਲਾਣਾ ਹੋਵੇ, ਉਹਦੀ ਗੱਲ ਕਰਦੇ ਆ ਅਸੀਂ। ਤਾਂ ਬੰਦੇ ਨੇ ਕਹਿਣਾ, ਲੈ ਬਈ, ਹਾਲਾਂਕਿ ਕੀ ਹੈ, ਇੱਕ ਨਿੱਕੀ ਜਿਹੀ ਸਰਿੰਜ ਹੀ ਹੈ ਨਾ। ਤਾਂ ਪਰ ਜੇ ਬੰਦਾ ਕਹੇ ਡਾਕਟਰ ਕੋਲ 2-3 ਦਿਨ ਲੈ ਕੇ ਪ੍ਰੈਕਟਿਸ ਕਰ, ਤਾਂ ਹੋ ਸਕਦਾ 5-7 ਹਫ਼ਤੇ 'ਚ, 5-7 ਦਿਨਾਂ 'ਚ ਜਾਂ ਹਫ਼ਤੇ 'ਚ ਬੰਦਾ ਇੱਕ ਇੰਜੈਕਸ਼ਨ ਲਾਉਣ ਦੀ ਕਲਾ। ਇਹ ਕਿਉਂ? ਇਹ ਇਸ ਲਈ ਪਤਾ ਹੈ ਸਾਨੂੰ ਕਿ ਕੁਝ ਇਦਾਂ ਦੇ ਸ਼ੂਗਰ ਦੇ ਮਰੀਜ਼ ਹੁੰਦੇ ਐ ਜਿਹੜੇ ਰੋਜ਼ ਜਿਨ੍ਹਾਂ ਦੇ ਇੰਜੈਕਸ਼ਨ ਲੱਗਦਾ, ਪਰ ਡਾਕਟਰ ਕੋਲ ਨਹੀਂ ਜਾਂਦੇ, ਤਾਂ ਉਹਨਾਂ ਦੇ ਘਰ ਦੇ ਕਿਸੇ ਮੈਂਬਰ ਨੂੰ ਹੀ ਡਾਕਟਰ ਸਿਖਾ ਦਿੰਦਾ ਕਿ ਭਾਈ ਐਦਾਂ ਲਾਈਦਾ, ਤਾਂ ਕਿ ਰੋਜ਼-ਰੋਜ਼ ਹਸਪੀਟਲ ਜਾਂ ਡਾਕਟਰ ਕੋਲ ਆਉਣ ਦੀ ਝੰਜਟ ਨਾ ਹੋਵੇ ਤੁਹਾਨੂੰ। ਸੋ ਦੱਸਣਾ ਕੀ ਚਾਹੁੰਦੇ ਕਿ ਛੋਟੇ ਤੋਂ ਛੋਟੀ ਚੀਜ਼ ਵੀ ਜਾਂ ਬੜੇ ਤੋਂ ਬੜਾ ਕੰਮ ਵੀ ਅਗਰ ਕੋਸ਼ਿਸ਼ ਕਰੇ ਬੰਦਾ ਤਾਂ ਸਿੱਖ। ਪਰ ਜੇ ਬੈਠੇ ਸੋਚੀ ਜਾਈਏ, ਤਾਂ ਜ਼ਰਾ ਸੋਚ ਕੇ ਦੇਖੋ, ਸੋਚਣ ਨਾਲ ਹੀ ਔਖਾ ਨਹੀਂ? ਬੜਾ ਔਖਾ, ਬੜਾ ਔਖਾ। ਕਿਉਂ? ਕੁਰਸੀ ਤੇ ਬੈਠੇ ਨੂੰ ਔਖਾ ਹੀ ਲੱਗਣਾ ਹੈ, ਬੈੱਡ ਤੇ ਲੇਟਿਆਂ ਨੂੰ। ਪਰ ਜੇ ਗੱਡੀ ਸਿੱਖਣੀ, ਬਹਿ ਜਾ ਗੱਡੀ ਦੀ ਸੀਟ ਤੇ, ਫੜ ਲਾ ਸਟੀਅਰਿੰਗ, ਕਰ ਦੇ ਸ਼ੁਰੂ। ਸਮਝਦੇ ਹੋ ਕਿ ਨਹੀਂ? ਪਹਿਲੇ ਦਿਨ ਨਹੀਂ, ਦੂਜੇ ਦਿਨ ਨਹੀਂ, ਚਾਹੇ 15 ਦਿਨ ਲੱਗਣ, ਮਹੀਨਾ ਲੱਗੇ, 2 ਮਹੀਨੇ ਲੱਗਣ, ਪਰ ਇੱਕ ਟਾਈਮ ਆਏਗਾ ਜਦੋਂ ਤੇਰੇ ਵਾਸਤੇ ਸੌਖਾ। ਇਸ ਲਈ ਔਖੀ ਗੱਲ ਨਾ ਕੋਈ ਜਹਾਨ ਉੱਤੇ, ਬਸ ਕਰਨਾ ਸਦਾ ਆਰੰਭ ਔਖਾ। ਔਖੀ ਗੱਲ ਨਾ ਕੋਈ ਜਹਾਨ ਉੱਤੇ, ਬਸ ਕਰਨਾ ਸਦਾ ਆਰੰਭ ਔਖਾ। ਉਹ ਹੋਵੇ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਤੋਂ ਚੱਕਣਾ ਖੰਭ ਔਖਾ। ਚਿੜੀ ਦਾ ਖੰਭ ਹੀ ਪਿਆ ਹੋਵੇ ਨਾ, ਹੌਸਲਾ ਹੀ ਨਾ ਹੋਵੇ, ਮੈਂ ਨਹੀਂ ਚੱਕਣਾ ਬਾਈ। ਤਾਂ ਕਹਿੰਦੇ ਹੌਸਲੇ ਤੋਂ ਬਿਨਾਂ ਬੰਦਾ ਇੱਕ ਹਲਕਾ ਜਿਹਾ ਖੰਭ ਵੀ ਨਹੀਂ ਉਠਾ ਸਕਦਾ। ਤਾਂ ਜਿਹਨਾਂ ਅੰਦਰ ਹੌਸਲਾ, ਪਹਾੜ ਵੀ ਚੱਕ ਦਿੰਦੇ। ਚੱਕਣ ਦਾ ਮਤਲਬ ਇਹ ਨਹੀਂ ਕਿ ਇੱਦਾਂ ਚੱਕ ਦਿੰਦੇ ਆ। ਚੱਕਣ ਦਾ ਮਤਲਬ ਇਹ ਹੈ ਕਿ ਜਿਹਨਾਂ ਅੰਦਰ ਹੌਸਲਾ ਹੁੰਦਾ, ਪਹਾੜਾਂ 'ਚ ਵੀ ਰਸਤੇ। ਜਰਾ ਦੇਖੋ, ਫਰਹਾਦ ਦੀ ਜ਼ਿੰਦਗੀ ਪੜ੍ਹ ਕੇ ਦੇਖੋ, ਸ਼ੀਰੀ ਫਰਹਾਦ ਦੀ, ਕਿ ਆਪਣੀ ਸ਼ੀਰੀ ਵਾਸਤੇ ਫਰਹਾਦ ਨੇ ਪਹਾੜ ਚੀਰ ਕੇ ਨਹਿਰ ਵਗਾ ਦਿੱਤੀ ਸੀ। ਸਮਝਦੇ ਹੋ? ਦਸ਼ਰਥ ਮਾਂਝੀ ਦੀ ਕਥਾ ਪੜ੍ਹ ਕੇ ਦੇਖ ਲਓ, ਸੱਚੀ ਘਟਨਾ। ਸਮਝਦੇ ਹੋ ਕਿ ਜਿਹਦੀ ਪਤਨੀ ਇੱਕ ਪਹਾੜ ਦੇ ਕਾਰਨ ਟਾਈਮ ਸਿਰ ਹਸਪੀਟਲ ਨਹੀਂ ਪਹੁੰਚ ਪਾਈ, ਉਹਦੀ ਡੈਥ ਹੋ ਗਈ। ਜਦੋਂ ਮੌਤ ਹੋਈ ਤਾਂ ਇਦਾਂ ਦਾ ਸਦਮਾ ਲੱਗਾ ਉਹਨੂੰ, ਮਨ 'ਚ ਇੱਕ ਗੱਲ ਸੋਚ ਲਈ, ਕਿਉਂਕਿ ਡਾਕਟਰ ਕਹਿੰਦੇ ਸੀ ਅਗਰ 10 ਮਿੰਟ ਪਹਿਲਾਂ ਤੇਰੀ ਪਤਨੀ ਆ ਜਾਂਦੀ ਤਾਂ ਬਚ ਜਾਣਾ ਸੀ। ਤਾਂ ਉਹਨੇ ਕਿਹਾ, ਪਹਾੜ ਦੇ ਕਰਕੇ ਮੈਨੂੰ ਬੜਾ ਘੁੰਮ ਕੇ ਆਣਾ ਪਿਆ, ਇਸ ਲਈ ਪਤਨੀ ਦੀ ਮੌਤ ਹੋਈ, ਕਿਸੇ ਹੋਰ ਦੀ ਪਤਨੀ ਨਾ ਮਰੇ, ਕਿਸੇ ਹੋਰ ਦੇ ਬੱਚੇ ਦੀ ਮੌਤ ਨਾ ਹੋਵੇ। ਤਾਂ ਦਸ਼ਰਥ ਮਾਂਝੀ ਇੱਕ ਸੈਣੀ ਔਰ ਹਥੌੜਾ ਲੈ ਕੇ ਲੱਗ ਗਿਆ ਪਹਾੜ ਦੇ ਗੱਭੇ ਨੂੰ ਕੱਟਣ। ਜਦੋਂ ਕੱਟਣ ਲੱਗ ਗਿਆ ਨਾ, ਲੋਕੀ ਜਾਂਦੇ ਸੀ, ਹੱਸਦੇ ਸੀ ਉਹ, ਇਹ ਪਾਗਲ ਹੋ ਗਿਆ ਪਤਨੀ ਦੀ ਮੌਤ ਵਿੱਚ, ਪਾਗਲ ਹੋ ਗਿਆ ਇਹ। ਦੇਖੋ, ਨਿੱਕੀ ਜਿਹੀ ਸੈਣੀ ਹਥੌੜਾ ਲੈ ਕੇ ਲੱਗਾ ਪਹਾੜ ਨੂੰ ਤੋੜਨ। 30 ਸਾਲ ਲੱਗੇ, ਪਰ ਰਸਤਾ ਬਣਾ ਕੇ ਹਟਿਆ।
ਹਾਰ ਨਹੀਂ ਮੰਨੀ ਉਹਨੇ, ਕਿਉਂਕਿ ਮਨ 'ਚ ਠਾਣ ਲਿਆ ਨਾ, ਪਹਾੜ ਨੂੰ ਵੀ ਚੀਰਨਾ ਹੈ। ਇਹ ਤੇ ਫਿਲਮ ਵੀ ਬਣਾ ਦਿੱਤੀ ਬਾਲੀਵੁੱਡ ਵਾਲਿਆਂ ਨੇ ਦਸ਼ਰਥ ਮਾਂਝੀ ਦੀ ਜ਼ਿੰਦਗੀ ਤੇ। ਇੱਥੋਂ ਦੱਸਿਆ ਕਿ ਹੌਸਲਾ ਬੰਦਾ ਕਰ ਲਵੇ ਤਾਂ ਪਹਾੜਾਂ ਨੂੰ ਵੀ ਹਿਲਾਇਆ। ਤਾਂ ਜੇ ਬੰਦੇ ਅੰਦਰ ਹਿੰਮਤ ਹੀ ਨਾ ਹੋਵੇ, ਹੌਸਲਾ ਹੀ ਨਾ ਹੋਵੇ, ਤਾਂ ਮੰਜ਼ਿਲ ਸਾਹਮਣੇ ਵੀ ਹੋਵੇ ਤਾਂ ਵੀ ਬੰਦਾ ਦੋ ਕਦਮ ਚੱਲ ਕੇ ਵੀ। ਅੱਜ ਕੱਲ੍ਹ ਦੇਖਿਆ ਨਾ, ਕਈ ਬੱਚੇ ਹੁੰਦੇ ਆ, ਜੇ ਮਾਂ-ਬਾਪ ਕਹਿੰਦੇ ਨੇ, "ਪੁੱਤ, ਉਹ ਦੁਕਾਨ ਤੋਂ ਫਲਾਨੀ ਚੀਜ਼ ਫੜ ਲਿਆ, ਲੈ ਪਹਿਲਾਂ ਮੋਟਰਸਾਈਕਲ ਲੈ ਕੇ ਦੋ।" ਚਾਰ ਕਦਮ ਜਾਣਾ ਵੀ ਔਖਾ ਹੋ ਜਾਂਦਾ ਉਹਨਾਂ ਨੂੰ, ਕਿਉਂਕਿ ਅੰਦਰ ਹੌਸਲਾ ਹੀ ਨਹੀਂ ਤੁਰਨ ਦਾ। ਤਾਂ ਜੇ ਇਹਨਾਂ ਅੰਦਰ ਹੌਸਲੇ ਹੁੰਦੇ ਸੀ, ਤਾਂ ਪਹਿਲੇ ਸਮੇਂ 'ਚ ਬਜ਼ੁਰਗ ਦੱਸਦੇ ਸੀ ਕਿ ਦੁਕਾਨਾਂ ਸ਼ਹਿਰ ਦੂਰ ਦੂਰ ਤਾਂ ਪਿੰਡ, ਸਮਝਦੇ ਹੋ ਕਿ ਨਹੀਂ? ਕਿਉਂਕਿ ਸਾਨੂੰ ਉਹ ਗੱਲ ਯਾਦ ਹੈ ਕਿ ਸਾਡੇ ਦਾਦਾ ਜੀ ਦੱਸਦੇ ਹੁੰਦੇ ਸੀਗੇ, ਕਾਂਟੀਆਂ ਤੋਂ ਹੁਸ਼ਿਆਰਪੁਰ 10 ਕਿਲੋਮੀਟਰ, 11 ਕਿਲੋਮੀਟਰ, ਕਹਿੰਦੇ ਮੁੰਜ ਵੱਟਣੀ ਸਿਰ ਤੇ ਰੱਖ ਕੇ ਲੈ ਕੇ ਜਾਣੀ ਹੈ। ਤਾਂ ਫਿਰ ਉੱਥੋਂ ਸਮਾਨ ਵੇਚ ਕੇ, ਸਮਾਨ ਖਰੀਦ ਕੇ, ਸਿਰ ਤੇ ਬੋਰੀ ਰੱਖ ਕੇ 10-10 ਕਿਲੋਮੀਟਰ ਜਾਣਾ ਤਾਂ 10 ਕਿਲੋਮੀਟਰ। ਤਾਂ ਜ਼ਰਾ ਸੋਚੋ, ਅੱਜ ਕੱਲ੍ਹ ਬੰਦੇ ਨੂੰ ਕਹਿ ਦੋ 10 ਕਿਲੋਮੀਟਰ ਕੀ, ਅੱਧਾ ਕਿਲੋਮੀਟਰ ਵੀ ਚੱਲ ਕੇ ਜਾਣ ਨੂੰ ਨਿਆਣੇ। ਹੁਣ ਜ਼ਰਾ ਸੋਚ ਕੇ ਦੇਖੋ, ਉਹ ਬਜ਼ੁਰਗ ਜਵਾਨ ਸੀ ਜਾਂ ਅੱਜ ਦੇ ਬੱਚੇ ਜਵਾਨ ਹੈ? ਅੱਜ ਤਾਂ ਕਹਾਂਗੇ 20 ਸਾਲ ਦਾ ਬਜ਼ੁਰਗ ਔਰ ਉਸ ਸਮੇਂ ਦੇ 50 ਸਾਲ ਦੇ ਜਵਾਨ, ਕਿਉਂਕਿ ਜਵਾਨੀ ਦੀ ਉਮਰ ਨਾਲ ਕੋਈ ਇਹਦਾ ਸੰਬੰਧ ਨਹੀਂ ਹੁੰਦਾ, ਇਹਦਾ ਸੰਬੰਧ ਸਾਡੇ ਅੰਦਰ ਦੀ ਐਨਰਜੀ ਨਾਲ ਹੁੰਦਾ ਹੈ। ਅਗਰ ਬੰਦਾ 100 ਸਾਲ ਦਾ ਐਨਰਜੀ ਨਾਲ ਭਰਪੂਰ ਹੈ, ਤਾਂ ਫਿਰ ਸਮਝ ਲਓ ਜਵਾਨ ਹੀ ਹੈ। ਤਾਂ 20 ਸਾਲ ਦੇ ਨੂੰ ਕੀ ਕਰਨਾ, ਮੈਂ ਥੱਕ ਗਿਆ ਆ, ਦੋ ਕਦਮ ਚੱਲ ਕੇ ਮੈਨੂੰ ਸਾਹ, ਤਾਂ ਫਿਰ ਕੀ, ਇਹਦਾ ਮਤਲਬ ਕੀ ਹੈ? ਫਿਰ ਉਹਨੂੰ ਜਵਾਨ ਕਹਾਂਗੇ ਅਸੀਂ? ਸੋ ਇਸ ਤਰ੍ਹਾਂ ਆਪਣੇ ਅੰਦਰ ਹੌਸਲਾ ਪੈਦਾ ਕਰਨਾ ਚਾਹੀਦਾ ਬੰਦੇ ਨੂੰ ਕਿ ਮੈਂ ਜਦ ਤੱਕ ਵੀ ਜੀਵਾਂ, ਪੂਰੇ ਜੋਸ਼, ਪੂਰੀ ਐਨਰਜੀ ਨਾਲ ਭਰਪੂਰ ਹੋ ਕੇ ਜੀਵਾਂ।